ਬਿਲਕੁਲ ਤਾਲਾ ਲਾਵਾਂਗੇ। ਇੱਕ ਪਾਸੇ ਆਸ਼ੂ, ਇੱਕ ਪਾਸੇ ਬਿੱਟੂ। ਮਾਰੀ ਛਾਲ ਤੇ ਅੰਦਰ ਪਹੁੰਚ ਚੁੱਕੇ ਨੇ ਰਵਨੀਤ ਸਿੰਘ ਬਿੱਟੂ। ਤਾਂ ਰਵਨੀਤ ਸਿੰਘ ਬਿੱਟੂ, ਸੰਜੇ ਤਲਵਾਰ ਪਹੁੰਚ ਚੁੱਕੇ। ਤਾਲਾ ਲਾਇਆ ਜਾ ਰਿਹਾ ਹੈ। ਤਾਲਾ ਲਾ ਦਿੱਤਾ ਗਿਆ ਹੈ। ਸੰਜੇ ਤਲਵਾਰ ਵੱਲੋਂ ਤਾਲਾ ਲਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਸੰਗਲ ਖਿੱਚਿਆ ਜਾ ਰਿਹਾ ਸੀ ਅੰਦਰ ਮੁਲਾਜ਼ਮਾਂ ਵੱਲੋਂ। ਤਾਂ ਤਾਲਾ ਲੱਗ ਗਿਆ ਹੈ। ਨਗਰ ਨਿਗਮ ਨੂੰ ਤਾਲਾ ਲਾਤਾ ਹੈ।
ਸਾਈਡ ਹੋ ਜਾਓ। ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਤਾਲਾ ਜਿਹੜਾ
ਲਾ ਦਿੱਤਾ ਗਿਆ। ਕਟਰ ਲੈ ਕੇ ਆਏ ਨੇ, ਕਟਰ ਲੈ ਕੇ ਆਏ ਨੇ, ਕਟਰ ਦੀ ਵਰਤੋਂ ਕੀਤੀ ਜਾ ਰਹੀ ਹੈ। ਕੀ ਕਹੋਗੇ ਆਸ਼ੂ ਜੀ, ਕੀ ਕਹੋਗੇ?
ਤਾਨਾਸ਼ਾਹ, ਤਾਨਾਸ਼ਾਹੀ, ਤਾਨਾਸ਼ਾਹੀ।
ਤਾਂ ਸੰਗਲ ਵੱਢ ਦਿੱਤਾ ਗਿਆ ਹੈ। ਦੇਖ ਸਕਦੇ ਹੋ।
ਆਹ ਦੇਖੋ, ਉਂਗਲੀਆਂ ਵੱਢਣ ਤੇ ਲਾਇਆ। ਆਹ ਧੱਕਾ ਦੇਖੋ, ਕਦੇ ਹੋਇਆ ਜ਼ਿੰਦਗੀ 'ਚ? ਸਾਡੀਆਂ ਉਂਗਲਾਂ ਵੱਢ ਰਿਹਾ ਬੰਦਾ। ਇਹਨੂੰ ਪਛਾਣ ਕਰੋ ਜੀ, ਇਹਦੀ ਪਹਿਲਾਂ ਫੋਟੋ ਖਿੱਚੋ, ਇਹਦੀ ਪਛਾਣ ਕਰੋ। MP ਦਾ ਹੱਥ ਕਰਦਾ ਪਿਆ।
ਤਾਂ ਤੁਸੀਂ ਦੇਖ ਸਕਦੇ ਹੋ, ਤਾਲਾ ਲਾਇਆ ਗਿਆ।
ਦੇਖਿਆ ਕਦੇ?
ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਇਹੀ ਖਾਸੀਅਤ ਆ ਵੀ ਜਦੋਂ ਤੁਸੀਂ ਸਰਕਾਰ 'ਚੋਂ ਸਰਕਾਰ ਦੇ ਕੰਮ ਕਰਨੇ ਆ, ਜਦੋਂ ਤੁਸੀਂ ਆਪੋਜੀਸ਼ਨ 'ਚੋਂ ਤਾਂ ਤੁਸੀਂ ਸਰਕਾਰ ਨੂੰ ਜਗਾਉਣਾ ਹੈ, ਅਗਾਂਹ ਕਰਨਾ ਹੈ। ਉਹੀ ਕੰਮ ਸਦਾ ਤੋਂ ਹੁੰਦਾ ਰਿਹਾ, ਕੋਈ ਨਵੀਂ ਗੱਲ ਨਹੀਂ ਅੱਜ ਹੋ ਰਹੀ ਸੀ। ਤੇ ਏਸੀ ਕਾਰਪੋਰੇਸ਼ਨ 'ਚ ਅਕਾਲੀ ਦਲ ਵੇਲੇ ਵੀ ਆਉਂਦੇ ਰਹੇ ਆ, ਬੀਜੇਪੀ ਵੇਲੇ ਵੀ ਆਉਂਦੇ ਰਹੇ ਆ। ਜਦੋਂ ਸਾਡੀ ਸਰਕਾਰ ਸੀ, ਇਸੇ ਤਰੀਕੇ ਨਾਲ ਆਮ ਆਦਮੀ ਵਾਲੇ ਹਰ ਜਗ੍ਹਾ ਭਗਵੰਤ ਮਾਨ ਜੀ ਸੀਐਮ ਸਾਹਿਬ ਤੇ ਉਹਨਾਂ ਦੇ ਸਾਰੀ ਟੀਮ ਹਰ ਜਗ੍ਹਾ ਪ੍ਰਦਰਸ਼ਨ ਕਰਦੀ ਰਹੀ ਆ। ਅੱਜ ਪਤਾ ਨਹੀਂ ਕੀ ਹੋਇਆ, ਜਦੋਂ ਅਸੀਂ ਆਏ ਤੇ ਇੱਕਦਮ ਪੁਲਿਸ ਵਾਲਿਆਂ ਨੇ ਕੁਝ ਨਹੀਂ ਕਿਹਾ। ਹਲੇ ਕਿ ਪੁਲਿਸ ਵਾਲਿਆਂ ਨੂੰ ਸਾਡੇ ਡੰਡੇ ਮਾਰਦੇ, ਅਥਰੂ ਗੈਸ ਸਿੱਟਦੇ, ਸਾਡੇ ਜੋ ਵੀ ਵਾਟਰ ਕੈਨਨ ਆ ਉਹਨੂੰ ਯੂਜ਼ ਕਰਦੇ, ਜੋ ਚੀਜ਼ਾਂ ਹੁੰਦੀਆਂ ਏ। ਤੇ ਪਰ ਪੁਲਿਸ ਵਾਲਿਆਂ ਨੇ ਕਿਉਂਕਿ ਤਿਆਰੀ ਐਸੀ ਸੀ, ਅੰਦਰ ਜਾਣ ਦਿੱਤਾ। ਜਦੋਂ ਗੇਟ ਤੇ ਅਸੀਂ ਇਹ ਹੱਥ ਰੱਖੇ ਆ, ਸਾਰੇ ਸਾਡੇ ਐਕਸ ਮਿਨਿਸਟਰਾਂ ਨੇ, ਐਕਸ ਐਮਐਲਏ ਨੇ, ਕਾਉਂਸਲਰਾਂ ਨੇ, ਵਿੱਚ ਮੌਜੂਦਾ ਮੈਂਬਰ ਪਾਰਲੀਮੈਂਟ, ਤੇ ਉਧਰੋਂ ਪਿਕਚਰ 'ਚ ਨਹੀਂ ਹੁੰਦਾ, ਫਿਲਮ 'ਚ ਆਉਂਦਾ ਹੁੰਦਾ ਜਿਵੇਂ ਵੀ ਇੱਕ ਬਦਮਾਸ਼, ਇੱਕ ਡੌਨ, ਉਹ ਮਸ਼ੀਨਾਂ ਐ ਕਰਦਾ ਅੱਗ ਕੱਢਦਾ ਆਉਂਦਾ, ਤੇ ਉਹ ਮਸ਼ੀਨ ਆ ਕੇ ਇੱਕ ਕਾਰਪੋਰੇਸ਼ਨ ਵਾਲਾ ਆ ਰਿਹਾ। ਇਸ ਦਫ਼ਤਰ 'ਚ ਮਸ਼ੀਨ ਦਾ ਕੀ ਕੰਮ ਜੀ? ਤੇ ਐਜੀਟੇਸ਼ਨ 'ਚ ਮਸ਼ੀਨ ਦਾ ਕੀ ਕੰਮ? ਤੁਹਾਨੂੰ ਵਿਜ਼ੂਅਲਸ ਮਿਲ ਜਾਣੇ ਆ ਸਾਰਿਆਂ ਨੂੰ, ਬਹੁਤਾਂ ਨੇ ਬਣਾਏ ਆ। ਮੈਂ ਕਿਹਾ ਜੀ ਹਾਦਸਾ, ਉਹ ਜਦੋਂ ਆਏ ਆ ਇੱਕਦਮ ਸਾਡੀਆਂ ਅੱਖਾਂ 'ਚੋਂ ਜਿਹੜੇ ਚੰਗਿਆਰੇ ਪੈਂਦੇ ਆ ਉਹਦੇ, ਇੱਕਦਮ ਸਾਡੇ ਚੰਗਿਆਰੇ ਪਏ। ਅਸੀਂ ਥੋੜਾ ਚਿਰ ਪਿੱਛੇ ਹਟੇ ਵੀ ਆਹ ਕੀ। ਚਲੋ ਜਦੋਂ ਅਸੀਂ ਫੇਰ ਅੱਗੇ ਵਧੇ, ਉਹ ਪਿੱਛੇ ਹਟ ਗਿਆ, ਅਸੀਂ ਜਾ ਕੇ ਹੱਥ ਰੱਖ ਲਏ।
ਇਹ ਕਿੱਦਾਂ ਆ ਗਿਆ ਜੀ ਕਾਰਪੋਰੇਸ਼ਨ 'ਚ?
ਸੁਣੋ ਨਾ, ਅਸੀਂ ਜਦੋਂ ਹੱਥ ਰੱਖੇ ਗਰਿੱਲਾਂ, ਉਦੋਂ ਉਹ ਜਿਹੜੀ ਜਾਲੀ ਆ, ਉਹ ਮਸ਼ੀਨ ਲੈ ਕੇ ਅੱਗੇ ਆ ਗਿਆ ਵੱਢਣ। ਪਹਿਲਾਂ ਉਹਨੇ ਇੱਕ ਜਿਹੜਾ ਨਾਲ ਸੰਗਲ ਸੀ ਉਹਨੂੰ ਵੱਢਿਆ। ਫੇਰ ਅਸੀਂ ਕੀ ਕੀਤਾ, ਸਾਰਿਆਂ ਨੇ, ਇੱਕ ਆਸ਼ੂ ਜੀ ਨੇ, ਸੰਜੇ ਜੀ ਨੇ, ਦਾਵਰ ਸਾਹਿਬ, ਅਸੀਂ ਸਾਰਿਆਂ ਨੇ ਹੱਥ ਉੱਤੇ ਇੱਕ ਦੇ ਉੱਤੇ ਹੱਥ ਰੱਖ ਲਿਆ। ਉਹ ਫੇਰ ਮਸ਼ੀਨ ਲੈ ਕੇ ਆ ਰਿਹਾ। ਇੱਕ ਸਿਆਣਾ ਅਫਸਰ ਕੋਈ ਮੁਲਾਜ਼ਮ ਸੀ ਉਹ, ਜਿਹਨੇ ਉਹਨੂੰ ਕਿਹਾ, ਉਹ ਭਲਿਆ ਬੰਦਿਆ ਤੂੰ ਕੀ ਕਰਨ ਲੱਗਿਆ, ਹੁਣ ਹੱਥ ਵੱਢਣ ਲੱਗਿਆ? ਇਹ ਅਹਿਮਦ ਸ਼ਾਹ ਅਬਦਾਲੀ ਵੇਲੇ ਹੁੰਦਾ ਸੀ, ਮੁਗਲਾਂ ਵੇਲੇ ਹੁੰਦਾ ਸੀ, ਜੋ ਉਰੇ ਦੇ ਐਮਐਲਏ ਤੇ ਕਾਰਪੋਰੇਸ਼ਨ ਦਾ ਕਮਿਸ਼ਨਰ ਕਰਾਉਣ ਲੱਗਿਆ ਸੀ ਵੀ ਇਹ 95 ਬੰਦਿਆਂ ਦੀਆਂ ਮੋਹਰਾਂ ਸਾਤੋਂ ਕਿਵੇਂ ਮੰਗ ਲੈਣ।
ਇਹ ਤਾਂ ਸਾਡਾ ਰਾਜ ਆ। ਇਹ ਹੱਥ ਹੀ ਵੱਢ ਦੋ, ਇਹ 1000 ਰੁਪਈਆ ਸਾਤੋਂ ਕਿਵੇਂ ਵੰਡਣੇ, ਉਂਗਲੀਆਂ ਹੀ ਵੱਢ ਦੋ। ਇਹ 2500 ਪੈਨਸ਼ਨ ਕਿਵੇਂ ਵੰਡਣੇ, ਇਹ ਹੱਥ ਹੀ ਵੱਢ ਦੋ। ਐਸਾ ਕੰਮ ਕਦੇ ਦੇਖਿਆ ਨਹੀਂ ਜਿਹੜਾ ਅੱਜ ਕਾਰਪੋਰੇਸ਼ਨ ਨੇ ਕੀਤਾ, ਮਸ਼ੀਨਾਂ ਅੰਦਰ ਮੰਗਾ ਕੇ। ਇਹ ਤਾਂ ਪਤਾ ਲੱਗੂਗਾ ਨਾ ਹੌਲੀ ਹੌਲੀ। ਤੁਸੀਂ ਸਾਡਾ ਸਾਥ ਦੇਣਾ, ਕਿਉਂਕਿ ਇਹ ਕੰਮ ਤੁਸੀਂ ਵੀ ਆਪਣੇ ਕਦੇ ਜਿਹੜਾ ਤੁਹਾਡਾ ਮੀਡੀਆ ਦਾ ਜਿਹੜਾ ਤੁਹਾਡਾ ਜਿੰਨਾ ਐਕਸਪੀਰੀਅੰਸ ਆ, ਕਦੇ ਮਸ਼ੀਨ ਦੇਖੀ ਆ? ਇਹ ਨਵਾਂ ਕੰਮ ਮੈਨੂੰ ਲੱਗਦਾ ਇਹਨਾਂ ਨੇ ਉੱਥੋਂ ਸਿੱਖ ਲਿਆ, ਸਿੰਘੂ ਤੇ ਆ ਬਾਰਡਰ ਤੋਂ ਸਿੱਖ ਲਿਆ ਇਹਨਾਂ ਨੇ ਨਵਾਂ ਕੰਮ।
ਇਹ ਕਿਹਦੀ ਸ਼ਹਿ ਤੇ ਹੋਇਆ ਵੈਸੇ ਬਿੱਟੂ ਜੀ? ਉਹ ਸ਼ਖਸ ਕੌਣ ਸੀ? ਅਧਿਕਾਰੀ ਸੀ ਕੋਈ ਜਾਂ ਅੰਦਰ ਦਾ ਕੋਈ ਮੁਲਾਜ਼ਮ ਸੀ?
ਉਹ ਤਾਂ ਲੱਗ ਜੂਗਾ ਪਤਾ, ਉਹਦੀ ਸਾਰੀਆਂ ਫੋਟੋ ਕੈਪਚਰ ਹੋ ਗਈਆਂ, ਉਹ ਕੌਣ ਸੀ, ਕੌਣ ਐਮਐਲਏ ਦਾ ਪਿੱਠੂ ਸੀ, ਉਹ ਉਰੇ ਦਾ ਸੀ ਜਾਂ ਪ੍ਰਾਈਵੇਟ ਬੰਦਾ ਹੀ ਕੋਈ ਭੇਜਿਆ ਸੀ ਵੀ ਵੱਢ ਦੋ ਅੱਜ ਹੱਥ ਜਾ ਕੇ, ਮੁੜ ਕੇ ਇੱਕ ਹਿੰਮਤ ਹੀ ਨਾ ਕਰ ਸਕਣ। ਜੇ MP ਐਮਐਲਏ ਦੇ ਵੱਢ ਦੋ, ਆਮ ਬੰਦਾ ਕੀ ਕਰੂਗਾ? ਅੱਗੇ ਤਾਂ ਵਿਜੀਲੈਂਸ ਨੂੰ ਵਰਤਦੇ ਸੀ, ਪਰ ਅੱਜ ਨਵਾਂ ਕੰਮ ਮਸ਼ੀਨਾਂ ਲੈ ਕੇ ਆ ਗਏ।
ਕਿਸੇ ਨਾ ਕਿਸੇ ਸ਼ਹਿ ਤੇ ਕੰਮ ਕਰਦਾ ਨਾ, ਸ਼ਹਿ ਤੇ ਕੰਮ ਹੁੰਦਾ।
ਇਸ ਕਰਕੇ ਇਹ ਅਸੀਂ ਬਹੁਤ ਵੱਡੀ ਗੱਲ ਹੋਈ ਆ। ਇਹਦੀ ਮੈਂ ਚਾਹੇ ਚੀਫ ਮਿਨਿਸਟਰ ਸਾਹਿਬ ਆਪ ਉਹਨਾਂ ਨਾਲ ਗੱਲ ਕਰੂੰਗਾ, ਚਾਹੇ ਗਵਰਨਰ ਸਾਹਿਬ ਨੇ ਕਿਤੇ ਵੀ ਗੱਲ ਕਰਨੀ ਪਵੇ ਵੀ ਆਹ ਮਸ਼ੀਨ ਵਾਲਾ ਕੰਮ ਕੀ ਹੋਇਆ। ਜੇ ਅਸੀਂ ਇੱਕ ਤਾਲਾ ਲਾਤਾ, ਤਾਲਾ ਕੀ ਹੈ, ਤੁਸੀਂ 2 ਮਿੰਟ ਚ ਤੋੜ ਦੋ। ਇਹ ਤਾਂ ਇੱਕ ਸਿੰਬੋਲਿਕ ਚੀਜ਼ਾਂ ਹੁੰਦੀਆਂ ਨਾ ਵੀ ਲੋਕ ਆਪਣੀ ਚੀਜ਼ ਮੰਗਾਂ ਮੰਗਣ ਆਏ, ਤੇ ਤੁਸੀਂ ਤਾਂ ਉਹਨੂੰ ਸੱਚ ਕਰਨ ਲੱਗੇ ਵੀ ਅੱਜ ਉਂਗਲੀਆਂ ਹੀ ਵੱਢ ਦੇਣੀਆਂ, ਵੀ ਹਿੰਮਤ ਆਵਾਜ਼ ਕਿਵੇਂ ਉੱਠੇ ਸਾਡੇ ਉੱਤਰ। ਐਂ ਹੀ ਕਰ ਰਹੇ ਆ, ਜਿੱਥੇ ਐਮਐਲਏ ਦੇ ਖਿਲਾਫ ਹੁੰਦੀ ਆ ਉਹ ਪਰਚੇ ਦਰਜ ਕਰਾਉਂਦਾ, ਜੇ ਕਿਤੇ ਦੇ ਹੋਰ ਹੋ ਜਾਂਦੀ ਆ ਗੁੰਡਾਗਰਦੀ ਕਰਦਾ। ਅੱਜ ਪਰ ਨਵਾਂ ਕੰਮ ਇਹਨਾਂ ਨੇ ਪੰਜਾਬ 'ਚ ਦੁਨੀਆ ਨੂੰ ਦਿਖਾਤਾ। ਇਹ ਆਮ ਆਦਮੀ ਪਾਰਟੀ ਦਾ ਬਦਲਾਅ ਏ ਵੀ ਜਿਹੜੇ ਸਾਡੇ ਖਿਲਾਫ ਉੱਠੂ ਉਹਦੇ ਹੱਥ ਹੀ ਵੱਢ ਦਿੱਤੇ ਜਾਣਗੇ, ਆਰੇ ਚਲਾ ਕੇ, ਮਸ਼ੀਨਾਂ ਚਲਾ ਕੇ। ਪਰ ਇਹਨਾਂ ਨੂੰ ਪਤਾ ਨਹੀਂ ਅਸੀਂ ਉਹ ਪਰਿਵਾਰ ਆ ਜਿਨ੍ਹਾਂ ਨੇ ਬੰਬ ਖਾ ਕੇ ਉਹਨਾਂ ਤੋਂ ਨਹੀਂ ਡਰੇ, ਇਹਦੀਆਂ ਮਸ਼ੀਨਾਂ ਜੀਆਂ ਕੀ ਕਰਨਗੀਆਂ। ਤੇ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਬਿੱਟੂ ਜੀ, ਅਗਲੀ
ਐਮਐਲਏ ਸਾਹਿਬਾਨੋ, ਫੇਰ ਸੋਚਿਓ ਤੁਹਾਡਾ ਕੀ ਬਣੂਗਾ ਜਦੋਂ ਸਰਕਾਰ ਚਲੇ ਜਾਏਗੀ।
ਤੁਸੀਂ ਕਹਿੰਦੇ ਹੋ ਵੀ ਇਹ ਸਾਰ ਬੇਅੰਤ ਸਿੰਘ ਦਾ ਪੋਤਾ ਹੈ।
ਬਿੱਟੂ ਜੀ, ਅਗਲੀ ਰਣਨੀਤੀ ਕੀ ਹੋਏਗੀ? ਹੋਰ ਦਫ਼ਤਰਾਂ ਨੂੰ ਵੀ ਤਾਲੇ ਲਗਾਏ ਜਾਣਗੇ ਕਾਰਪੋਰੇਸ਼ਨ ਦਫ਼ਤਰ ਤੋਂ ਬਾਅਦ?
ਬਿਲਕੁਲ ਲੱਗਣਗੇ ਜੀ, ਤੁਸੀਂ ਦੇਖੇ ਤਾਂ ਸਹੀ, ਅੱਜ ਤਾਂ ਸ਼ੁਰੂ ਆ। ਅਸੀਂ 2 ਸਾਲ ਪੂਰੇ ਦੇਤੇ, ਅਸੀਂ 2। ਦੂਜੀ ਗੱਲ, ਇਹ ਕਹਿੰਦੇ ਆ ਨਾ ਵੀ ਪਾਰਲੀਮੈਂਟ ਦੀਆਂ ਚੋਣਾਂ ਨੇੜੇ ਆ ਰਹੀਆਂ ਜਾਂ ਕਾਂ ਕਰ ਰਹੇ ਆ, ਇਹ 'ਚ ਵੀ ਕੀ ਸ਼ੱਕ ਆ? ਤੁਹਾਨੂੰ ਕਿਹਨੇ ਬਣਾਇਆ? ਤੁਹਾਨੂੰ ਵੋਟਾਂ ਨਾਲ ਹੀ ਬਣੇ ਹੋ ਨਾ ਤੁਸੀਂ। ਤੇ ਹੁਣ ਤੁਹਾਨੂੰ ਲਾਹੁਣਾ ਕਿਵੇਂ ਆ? ਵੋਟਾਂ ਨਾਲ ਹੀ ਲਾਹੁਣਾ। ਹੋਰ ਤਾਂ ਸਾਡੇ ਕੋਲ ਤਾਂ ਮਸ਼ੀਨਾਂ ਹੈ ਨਹੀਂ ਗੀਆਂ, ਆਰੇ ਹੈ ਨਹੀਂ ਵੀ ਜਿਵੇਂ ਤੁਸੀਂ ਵੱਢ ਦੋਗੇ। ਅਸੀਂ ਤਾਂ ਭਾਈ ਤੁਹਾਨੂੰ ਵੋਟਾਂ ਨਾਲ ਹੀ, ਲੋਕਤੰਤਰ ਨਾਲ ਹੀ ਤੁਹਾਨੂੰ ਹਰਾਵਾਂਗੇ ਤੇ ਤੁਹਾਨੂੰ ਚੱਲਦਾ ਕਰਾਂਗੇ। ਜਿੰਨਾ ਸਾਤੋਂ ਵਾਹ ਲੱਗੂਗਾ ਅਸੀਂ ਆਹ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੇ ਲਾਵਾਂਗੇ, ਲੋਕਾਂ ਨੂੰ ਜਗਾਵਾਂਗੇ। ਪਿਛਲੀ ਵਾਰ ਤਾਂ ਉਹ ਸਾਡੀ ਲੜਾਈ ਸੀ ਜਿਹਦੇ ਕਰਕੇ ਨੁਕਸਾਨ ਹੋ ਗਿਆ, ਇਸ ਵਾਰ ਨਹੀਂ ਛੱਡਾਂਗੇ।
ਤੁਸੀਂ
ਹਾਂਜੀ ਬਿੱਟੂ ਭਾਈ।